ਭਾਰਤੀ ਸੱਭਿਅਤਾ ਦੇ ਵਿੱਚ, ਭਾਰਤੀ ਮੰਦਰਾਂ ਦੇ ਵਿੱਚ ਪੁਜਾਰੀਆਂ ਵੱਲੋਂ ਆਰਤੀ ਦਾ ਬੜਾ ਖਾਸ ਮਹੱਤਵ ਦੱਸਿਆ ਗਿਆ ਹੈ। ਇੱਕ ਥਾਲ ਆਦਿਕ ਵਿੱਚ ਇੱਕ ਤੋਂ ਸੌ ਤੱਕ ਭਾਵ ਜਿੰਨੇ ਵੀ ਹੋ ਸਕਣ ਦੀਵੇ ਜਗਾ ਕੇ ਆਪਣੇ ਇਸ਼ਟ ਦੀ ਮੂਰਤ ਦੇ ਅੱਗੇ ਫੁੱਲ ਆਦਿਕ, ਸੁਗੰਧੀ ਆਦਿਕ ਦੀ ਵਰਤੋਂ ਕਰਦਿਆਂ ਉਸ ਦੇ ਭਜਨ ਗਾਉਂਦਿਆਂ ਹੋਇਆਂ, ਯਾਨੀ ਉਸਤਤ ਵਿੱਚ, ਸ਼ੋਭਾ ਵਿੱਚ ਲਿਖੇ ਹੋਏ ਜੋ ਸ਼ਲੋਕ ਜਾਂ ਕੋਈ ਐਸਾ ਗਾਨ ਹੈ ਉਹਨੂੰ ਗਾਉਂਦਿਆਂ ਹੋਇਆਂ, ਔਰ ਫਿਰ ਸਾਜ਼ ਆਦਿਕ ਵਜਾ ਕੇ ਪੂਰੇ ਇੱਕ ਨੇਮ ਦੇ ਨਾਲ ਆਪਣੇ ਇਸ਼ਟ ਦੇ ਅੱਗੇ ਉਹ ਥਾਲੀ ਨੂੰ, ਉਸ ਥਾਲ ਨੂੰ ਜਿਸ ਵਿੱਚ ਦੀਵੇ ਜਗਾਏ ਨੇ, ਉਹਨਾਂ ਨੂੰ ਘੁਮਾਇਆ ਜਾਂਦਾ ਹੈ। ਇੱਥੋਂ ਤੱਕ ਉਹਨਾਂ ਦੇ ਗ੍ਰੰਥਾਂ ਵਿੱਚ ਨਿਯਮ ਦਰਜ ਹੈ ਵੀ ਉਸ ਥਾਲ ਨੂੰ ਇੱਕ ਵਾਰ ਇਸ਼ਟ ਦੇ ਚਿਹਰੇ ਦੇ ਅੱਗੇ, ਦੋ ਵਾਰ ਉਸ ਦੀ ਨਾਭੀ ਦੇ ਅੱਗੇ, ਚਾਰ ਵਾਰ ਉਸ ਦੇ ਚਰਨਾਂ ਦੇ ਉੱਤੇ, ਚਰਨਾਂ ਦੇ ਅੱਗੇ ਘੁਮਾਇਆ ਜਾਣਾ ਤੇ ਸੱਤ ਵਾਰ ਸਾਰੀ ਦੀ ਸਾਰੀ ਪ੍ਰਤਿਮਾ ਮੂਰਤੀ ਦੇ ਆਲੇ ਦੁਆਲੇ ਉਸ ਥਾਲ ਨੂੰ ਘੁਮਾਉਣ ਦਾ ਨਿਯਮ ਹੈ। ਸਤਿਗੁਰੂ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜਿਸ ਵੇਲੇ ਉਦਾਸੀਆਂ ਤੇ ਪ੍ਰਚਾਰ ਯਾਤਰਾਵਾਂ ਤੇ ਹਜ਼ੂਰ ਜੀ ਗਏ, ਜਗਤ ਜਲੰਦੇ ਦਾ ਭਲਾ ਕਰਦੇ ਹੋਏ ਮਹਾਰਾਜ ਬਿਲਕੁਲ ਸਮੁੰਦਰੀ ਤੱਟ ਦੇ ਉੱਤੇ ਵਸੇ ਹੋਏ ਨਗਰ ਪੁਰੀ ਦੇ ਵਿੱਚ ਪਹੁੰਚੇ। ਇਹ ਉੜੀਸਾ ਦੀ ਨਗਰੀ ਹੈ। ਸੱਤ ਪਵਿੱਤਰ ਨਗਰੀਆਂ ਮੰਨੀਆਂ ਗਈਆਂ ਨੇ ਭਾਰਤ ਦੇ ਵਿੱਚ, ਵੀ ਸੱਤ ਪਵਿੱਤਰ ਨਗਰ ਨੇ ਜਿੱਥੇ ਦੇਵਤਿਆਂ ਦਾ, ਭਗਵਾਨ ਦਾ ਖਾਸ ਵਰਦਾਨ ਹੈ। ਉਹਨਾਂ ਸੱਤਾਂ ਦੇ ਵਿੱਚ ਇੱਕ ਜਗਨਨਾਥਪੁਰੀ ਦਾ ਜ਼ਿਕਰ ਆਉਂਦਾ ਹੈ। ਦਰਅਸਲ ਉਸ ਨਗਰ ਦਾ ਨਾਮ ਪੁਰੀ ਹੈ ਤੇ ਜਗਨਨਾਥ ਦਾ ਮੰਦਰ ਹੋਣ ਕਰਕੇ ਉਸ ਨੂੰ ਲੋਕ ਜਗਨਨਾਥਪੁਰੀ ਆਪਾਂ ਆਪਣੇ ਸ਼ਬਦਾਂ 'ਚ ਕਹਿ ਦਿੰਦੇ, ਪਰ ਲੋਕ ਆਮ ਤੌਰ ਤੇ ਉਹਨੂੰ ਪੁਰੀ ਨਗਰੀ ਕਹਿੰਦੇ ਨੇ। ਉੜੀਸਾ ਦਾ ਬਿਲਕੁਲ ਸਮੁੰਦਰੀ ਤੱਟ ਦੇ ਉੱਤੇ ਵਸਿਆ ਹੋਇਆ ਨਗਰ ਬੜਾ ਪੁਰਾਣਾ ਹੈ। ਔਰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਯਾਤਰਾਵਾਂ ਕਰਦੇ ਉੱਥੇ ਜਿਸ ਵੇਲੇ ਹਜ਼ੂਰ ਪਹੁੰਚੇ, ਜਿੱਥੇ ਹਜ਼ੂਰ ਨੇ ਜਾ ਕੇ ਟਿਕਾਣਾ ਕੀਤਾ, ਆਸਣ ਲਾਇਆ, ਮੰਦਰ ਦੇ ਪ੍ਰਬੰਧਕਾਂ ਔਰ ਪੁਜਾਰੀਆਂ ਨੂੰ ਖਬਰ ਹੋਈ ਵੀ ਪੰਜਾਬ ਤੋਂ ਚੱਲ ਕੇ ਗੁਰੂ ਨਾਨਕ ਮਹਾਰਾਜ ਇੱਥੇ ਪਧਾਰੇ ਨੇ, ਬਾਬਾ ਨਾਨਕ ਜੀ ਮਹਾਰਾਜ ਆਏ ਨੇ। ਸ਼ਾਮ ਵੇਲੇ ਮੰਦਰ ਦੇ ਵਿੱਚ ਆਰਤੀ ਹੁੰਦੀ ਹੈ ਔਰ ਜਿਹੜੇ ਵੀ ਸ਼ਰਧਾਲੂ ਜਾਂਦੇ ਨੇ ਉਹਨਾਂ ਦੀ ਕੋਸ਼ਿਸ਼ ਹੁੰਦੀ ਵੀ ਉਸ ਆਰਤੀ ਦੇ ਵਿੱਚ ਉਹ ਸ਼ਾਮਲ ਹੋਣ। ਓਨਾ ਸਮਾਂ ਉਹ ਰੁਕਣ ਦੀ ਕੋਸ਼ਿਸ਼ ਕਰਦੇ ਨੇ। ਦੋ ਚੀਜ਼ਾਂ ਉੱਥੋਂ ਦੀਆਂ ਬੜੀਆਂ ਮਸ਼ਹੂਰ ਨੇ। ਇੱਕ ਤਾਂ ਸ਼ਾਮ ਦੇ ਵਕਤ ਹੁੰਦੀ ਜਗਨਨਾਥ ਦੀ ਆਰਤੀ ਤੇ ਦੂਜੀ ਜਿਹੜੀ ਉੱਥੇ ਸਾਲ ਬਾਅਦ ਨਿਕਲਦੀ ਰਥ ਯਾਤਰਾ ਹੈ। ਇਹ ਬੜੇ ਪ੍ਰਮੁੱਖ ਦੋ ਕਾਰਜ ਹੁੰਦੇ ਨੇ ਸ਼ਰਧਾਲੂਆਂ ਦੇ ਵੀ ਇਹਨਾਂ ਵਿੱਚ ਸ਼ਾਮਲ ਹੋਇਆ ਜਾਵੇ ਤੇ ਬੜੀ ਵੱਡੀ ਗੱਲ ਹੈ। ਸੋ ਗੁਰੂ ਨਾਨਕ ਮਹਾਰਾਜ ਨੂੰ ਉਹਨਾਂ ਨੇ ਨਿਯੁਕਤਾ ਦਿੱਤਾ, ਸੱਦਾ ਦਿੱਤਾ ਵੀ ਸ਼ਾਮ ਦਾ ਵਕਤ ਹੈ, ਸੰਧਿਆ ਵੇਲੇ। ਸੰਧਿਆ ਸ਼ਬਦ ਜਿਹੜਾ ਹੈ ਉਸ ਦਾ ਮਤਲਬ ਹੁੰਦਾ ਹੈ ਵੀ ਦੋ ਚੀਜ਼ਾਂ ਦਾ ਜੋੜ, ਭਾਵ ਜਦੋਂ ਸਵੇਰ ਤੇ ਸ਼ਾਮ ਦਾ ਜੋੜ ਪੈ ਰਿਹਾ ਹੋਵੇ, ਵੀ ਦਿਨ ਬੀਤ ਗਿਆ, ਰਾਤ ਪੈਣ ਵਾਲੀ ਹੈ, ਦੁਪਹਿਰ ਵਰਗਾ ਚਾਨਣ ਨਹੀਂ ਰਿਹਾ ਤੇ ਰਾਤ ਦਾ ਜੇ ਹਨੇਰਾ ਨਹੀਂ ਹੋਇਆ, ਉਹ ਜਿਹੜਾ ਵਿਚਕਾਰਲਾ ਸਮਾਂ ਹੁੰਦਾ ਉਹਨੂੰ ਸੰਧਿਆ ਕਹਿੰਦੇ ਨੇ। ਇਸੇ ਤਰ੍ਹਾਂ ਹੀ ਸਵੇਰ ਦਾ ਵਕਤ ਵੀ ਸੰਧਿਆ ਕਿਹਾ ਜਾਂਦਾ ਹੈ। ਜਦੋਂ ਰਾਤ ਬਤੀਤ ਹੋ ਗਈ ਹੈ ਤੇ ਸੂਰਜ ਅਜੇ ਚੜ੍ਹਿਆ ਨਹੀਂ, ਬਿਲਕੁਲ ਵਿਚਕਾਰਲਾ ਜਿਹੜਾ ਸਮਾਂ ਉਹਨੂੰ ਸੰਧ, ਜੋੜ, ਰਾਤ ਤੇ ਦਿਨ ਦਾ ਜੋੜ ਜਿੱਥੇ ਪੈ ਰਿਹਾ ਸੰਧਿਆ। ਸੋ ਸ਼ਾਮ ਦੀ ਸੰਧਿਆ ਵੇਲੇ ਦੀ ਆਰਤੀ ਵਿੱਚ ਤੁਸੀਂ ਵੀ ਸ਼ਾਮਲ ਹੋਵੋ, ਐਸਾ ਸੱਦਾ, ਐਸਾ ਨਿਯੋਤਾ ਮਹਾਰਾਜ ਨੂੰ ਦਿੱਤਾ ਗਿਆ। ਹਜ਼ੂਰ ਮਹਾਰਾਜ ਉੱਥੇ ਗਏ, ਜੋ ਵੀ ਉੱਥੋਂ ਦਾ ਨੇਮ ਸੀ ਮਹਾਰਾਜ ਨੇ ਆਪਣੇ ਮੁਬਾਰਕ ਨੇਤਰਾਂ ਦੇ ਨਾਲ ਤੱਕਿਆ। ਸੰਖ ਵੱਜ ਰਹੇ ਸਨ, ਭੇਰੀਆਂ, ਖੜਤਾਲਾਂ, ਸਾਜ਼, ਸਾਜ਼ਾਂ ਦੀ ਘਣਘੋਰ ਹੋ ਰਹੀ ਸੀ। ਥਾਲ ਦੇ ਵਿੱਚ ਦੀਵੇ ਜਗਾ ਕੇ ਭਜਨ ਗਾਉਂਦਿਆਂ ਹੋਇਆਂ ਸਾਰੇ ਹੀ ਪੁਜਾਰੀਆਂ ਨੇ ਉੱਥੇ ਆਰਤੀ ਕੀਤੀ, ਫੁੱਲਾਂ ਦੀ ਵਰਖਾ ਹੋਈ, ਪਕਵਾਨਾਂ ਦੇ ਭੋਗ ਲੱਗੇ। ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਰਾ ਕੁਝ ਉੱਥੇ ਇਸ ਸਾਰੇ ਦੇ ਵਿੱਚ ਪਾਰਟੀਸਪੇਟ ਕੀਤਾ, ਸ਼ਮੂਲੀਅਤ ਕੀਤੀ, ਵੇਖਿਆ। ਜਦੋਂ ਇਸ ਸਾਰੀ ਕਿਰਿਆ ਦੀ ਸਮਾਪਤੀ ਹੋ ਗਈ ਤਾਂ ਮਹਾਰਾਜ ਨੂੰ ਉਹਨਾਂ ਨੇ ਪੁੱਛਿਆ, ਜੀ ਤੁਸੀਂ ਭਜਨ ਨਹੀਂ ਗਾਇਆ, ਫੁੱਲਾਂ ਦੀ ਵਰਖਾ ਨਹੀਂ ਕੀਤੀ, ਜਿੰਨੇ ਪ੍ਰੇਮ ਨਾਲ ਅਸੀਂ ਤੁਹਾਨੂੰ ਸੱਦਾ ਦਿੱਤਾ ਹੈ ਉਸ ਤਰ੍ਹਾਂ ਦਾ ਤੁਸੀਂ ਵਿੱਚ ਸ਼ਮੂਲੀਅਤ ਨਹੀਂ ਕੀਤੀ, ਤੁਸੀਂ ਇੱਕ ਆਮ ਸ਼ਰਧਾਲੂਆਂ ਵਾਂਗ, ਆਮ ਲੋਕਾਂ ਵਾਂਗ ਇੱਕ ਪਾਸੇ ਖੜੇ ਰਹੇ ਤੇ ਸਾਰਾ ਨਜ਼ਾਰਾ ਵੇਖਦੇ ਰਹੇ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਜੋ ਉੱਤਰ ਦਿੱਤਾ, ਹਜ਼ੂਰ ਨੇ ਕਿਹਾ, ਦਰਅਸਲ ਮੈਂ ਜਗਨਨਾਥ ਦੀ ਆਰਤੀ ਨੂੰ ਥੋੜੇ ਵੱਡੇ ਚੌਖਟੇ ਵਿੱਚ ਰੱਖ ਕੇ ਵੇਖਦਾ ਤੇ ਉਹਦੀ ਆਰਤੀ ਸਦਾ ਹੀ ਹੁੰਦੀ ਰਹਿੰਦੀ ਹੈ ਤੇ ਮੈਂ ਉਸ ਆਰਤੀ ਨੂੰ ਹਰ ਵੇਲੇ ਹੀ ਮਾਣਦਾ ਰਹਿਣਾ। ਉਹ ਹੈਰਾਨ ਹੋਏ ਵੀ ਇਸ ਜਗਨਨਾਥ ਤੋਂ ਬਿਨਾਂ ਤੁਸੀਂ ਹੋਰ ਕਿਹੜੇ ਜਗਨਨਾਥ ਦੀ ਆਰਤੀ ਵੇਖ ਲਈ ਹੈ? ਇਹਨਾਂ ਦਾ ਤੇ ਮੰਦਰ ਹੀ ਇੱਥੇ ਹੈ, ਤੁਸੀਂ ਇੰਨੀ ਦੂਰ ਤੋਂ ਚੱਲ ਕੇ ਆਏ ਹੋ। ਜਗਨਨਾਥ ਭਗਵਾਨ ਦਾ ਇਹੀ ਮੰਦਰ ਹੈ ਤੇ ਇੱਥੋਂ ਦੀ ਆਰਤੀ ਹੀ ਸਭ ਤੋਂ ਵੱਧ ਮਸ਼ਹੂਰ ਹੈ ਤੇ ਤੁਸੀਂ ਆਏ ਵੀ ਇੱਥੇ ਪਹਿਲੀ ਵਾਰ ਹੋ। ਉਹ ਕਿਹੜਾ ਜਗਨਨਾਥ ਹੈ ਜਿਹਦੀ ਆਰਤੀ ਸਦਾ ਹੀ ਹੁੰਦੀ ਰਹਿੰਦੀ, ਕੰਟੀਨਿਊ, ਲਗਾਤਾਰ, ਵੀ ਖੰਡਿਤ ਹੀ ਨਹੀਂ ਹੁੰਦੀ? ਇੱਥੇ ਤੇ ਇੱਕ ਵਕਤ ਹੈ ਆਰਤੀ ਕਰਨ ਦਾ, ਸਮਾਂ। ਤੇ ਐਸੀ ਵੀ ਕੋਈ ਆਰਤੀ ਹੈ ਜਿਹਦੀ ਕੋਈ ਸਮਾਂ ਸੀਮਾ ਜਾਂ ਬੰਦਿਸ਼ ਹੀ ਕੋਈ ਨਹੀਂ, ਵੀ ਲਗਾਤਾਰ ਹੋਈ ਜਾ ਰਹੀ ਹੋਈ ਜਾ ਰਹੀ ਹੈ? ਉਹ ਕੌਣ ਹੈ ਜਗਨਨਾਥ ਜਿਹਨੂੰ ਤੁਸੀਂ ਮੰਨਦੇ ਹੋ? ਸਾਹਿਬ ਸਤਿਗੁਰੂ ਗੁਰੂ ਨਾਨਕ ਮਹਾਰਾਜ ਨੇ ਇਹਨਾਂ ਦੋ ਪ੍ਰਸ਼ਨਾਂ ਦੇ ਉੱਤਰ ਆਪਣੇ ਸ਼ਬਦ ਵਿੱਚ ਦਿੱਤੇ। ਇਹ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਦੋ ਵਾਰ ਦਰਜ ਹੈ। ਇੱਕ ਵਾਰ ਸੋਹਿਲਾ ਸਾਹਿਬ ਦੀ ਬਾਣੀ ਵਿੱਚ ਆਪਾਂ ਪੜ੍ਹਦੇ ਹਾਂ ਤੇ ਫਿਰ ਧਨਾਸਰੀ ਰਾਗ ਵਿੱਚ ਜਦੋਂ ਇਹ ਸ਼ਬਦ ਆਉਂਦਾ ਹੈ ਤੇ ਉਹਦੇ ਉੱਤੇ ਉਚੇਚਾ ਸਿਰਲੇਖ ਗੁਰੂ ਸਾਹਿਬ ਜੀ ਨੇ ਦਰਜ ਕੀਤਾ ਹੈ ਆਰਤੀ। ਸ਼ਬਦ ਹੈ ਗਗਨ ਮੈ ਥਾਲ, ਗਗਨ ਰੂਪੀ ਥਾਲ, ਰਵ ਚੰਦ ਦੀਪਕ ਬਨੇ, ਵੀ ਜਿਹੜਾ ਆਕਾਸ਼ ਹੈ ਜਿੰਨੀ ਸਪੇਸ ਹੈ, ਇਹ ਸਾਰੇ ਦਾ ਸਾਰਾ ਥਾਲ ਹੈ। ਸੂਰਜ ਤੇ ਚੰਦਰਮਾ ਇਹਦੇ ਵਿੱਚ ਦੀਵੇ ਜਗ ਰਹੇ ਨੇ। ਜਿੰਨੇ ਵੀ ਤਾਰੇ ਨੇ ਆਕਾਸ਼ ਵਿੱਚ ਟਿਮਟਿਮਾਉਂਦੇ, ਸਾਰੇ ਮੋਤੀ ਨੇ ਇਸ ਥਾਲ ਵਿੱਚ ਪਏ ਹੋਏ। ਇਹ ਜਿਹੜੀ ਹਵਾ ਵਗ ਰਹੀ ਹੈ, ਇਹ ਚੌਰ ਹੈ। ਇਹ ਭਗਵਾਨ ਦੇ ਉੱਤੇ, ਪਰਮੇਸ਼ਰ ਦੇ ਉੱਤੇ ਚੌਰ ਕਰ ਰਹੀ ਹੈ। ਤੇ ਹਵਾ ਜਦੋਂ ਰੁਮਕ ਕੇ ਲੰਘਦੀ ਏ ਉਹਨਾਂ ਪਹਾੜਾਂ ਵਿੱਚ ਦੀ, ਉਹਨਾਂ ਪਹਾੜਾਂ ਤੇ ਬਣੇ ਹੋਏ ਜੰਗਲਾਂ ਵਿੱਚ ਦੀ, ਜਿੱਥੇ ਚੰਦਨ ਦੇ ਰੁੱਖ ਨੇ ਜਾਂ ਸੁਗੰਧੀ ਵਾਲੀ ਬਨਸਪਤੀ ਹੈ, ਉਹ ਜਿੰਨੀ ਵੀ ਸੁਗੰਧੀ ਹਵਾ ਦੇ ਨਾਲ ਰਲ ਜਾਂਦੀ, ਉਹ ਸਮਝੋ ਵੀ ਧੂਪ ਧੁਖਿਆ ਹੋਇਆ। ਜਾਂ ਧੂਫ ਨਹੀਂ ਧੁਖਾ ਦਿੰਦੇ, ਅਗਰਬੱਤੀਆਂ ਲਾ ਦਿੰਦੇ, ਇਹ ਧੂਪ ਹੈ ਜਿਹੜਾ ਉਸ ਪਰਮੇਸ਼ਰ ਦੇ ਚਰਨਾਂ ਵਿੱਚ ਧੁਖ ਰਿਹਾ। ਇਹ ਸੁਗੰਧੀ ਹੈ ਜਿਹੜੀ ਪਰਮੇਸ਼ਰ ਨੂੰ ਚੜ੍ਹਾਈ ਜਾ ਰਹੀ ਹੈ। ਤੇ ਜਿਹੜੀ ਸਾਡੇ ਸਾਰਿਆਂ ਦੇ ਅੰਦਰ ਜਿਹੜੀ ਜੋਤ ਪ੍ਰਕਾਸ਼ਮਾਨ ਹੈ, ਅਸੀਂ ਜੀਵ ਬੋਲ ਰਹੇ ਹਾਂ, ਸਾਹਾਂ ਦੀ ਡੋਰ ਚੱਲ ਰਹੀ ਹੈ, ਹਰ ਜੀਅ ਦੇ ਅੰਦਰ ਜਿਹੜੀ ਪਰਮੇਸ਼ਰ ਦੀ ਸੱਤਾ ਹੈ, ਚੇਤਨਾ ਹੈ, ਇਹ ਨਾਦ ਹੈ, ਇਹ ਸਾਜ਼ ਨੇ ਜਿਹੜੇ ਲਗਾਤਾਰ ਕੰਟੀਨਿਊ ਵੱਜ ਰਹੇ।